ਲੋਕ ਸਭਾ ਚੋਣਾਂ ਤੋਂ ਪਹਿਲਾਂ congress ਦੇ ਵੱਲੋਂ ਕਿੱਲੀ ਚਾਹਲਾਂ ਦੇ ਵਿੱਚ ਵੱਡੀ ਰੈਲੀ ਕੀਤੀ ਜਾ ਰਹੀ ਹੈ, ਵੱਡਾ ਪੰਡਾਲ ਸਜਾਇਆ ਜਾ ਰਿਹਾ ਤੇ ਉਸ ਦੇ ਲਈ ਸੌ ਏਕੜ ਤੋਂ ਵੱਧ ਜਗ੍ਹਾ ਖਾਲੀ ਕਰਵਾਈ ਗਈ ਹੈ। ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਜਿਹੜੀ ਕੱਚੀ ਕਣਕ ਹੈ ਉਹੀ ਵੱਢੀ ਗਈ ਹੈ। ਸੌ ਏਕੜ ਤੋਂ ਵੱਧ ਦੇ ਵਿੱਚ ਇਹ ਕਣਕ ਸੀਗੀ ਤੇ ਉਸ ਨੂੰ ਕਟਾਈ ਕਰਵਾ ਦਿੱਤੀ ਗਈ ਹੈ ਸਮੇਂ ਤੋਂ ਪਹਿਲਾਂ ਹੀ। ਪਰ ਕੀ ਜਿਹੜਾ ਇਸ ਦਾ ਨੁਕਸਾਨ ਹੋਇਆ ਜਾਂ ਫਾਇਦਾ ਹੋਇਆ, ਇਹ ਤੁਹਾਨੂੰ ਅਸੀਂ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਜੇ ਦੱਸ ਦਈਏ ਕਿ ਇੱਕ ਏਕੜ ਦੇ ਵਿੱਚੋਂ ਕਰੀਬ ਕਰੀਬ ਵੀਹ ਕੁਆਂਟਲ ਦੇ ਕਰੀਬ ਜਿਹੜੀ ਕਣਕ ਦਾ ਝਾੜ ਹੈ ਉਹ ਨਿਕਲਦਾ ਏ ਤੇ ਦਾਅਵਾ ਇਹੀ ਕੀਤਾ ਜਾ ਰਿਹਾ ਹੈ ਕਿ congress ਦੇ ਵੱਲੋਂ ਚਾਲੀ ਹਜ਼ਾਰ ਰੁਪਇਆ ਪ੍ਰਤੀ ਏਕੜ ਦਾ ਮੁਆਵਜ਼ਾ ਦਿੱਤਾ ਜਾ ਰਿਹਾ ਹੈ ਕਿਸਾਨਾਂ ਨੂੰ ਜਿਨ੍ਹਾਂ ਦੀ ਇਹ ਕਣਕ ਸੀਗੀ ਜਾਂ ਜਿਨ੍ਹਾਂ ਦੀ ਇਹ ਜ਼ਮੀਨ ਸੀਗੀ। ਸੋ ਜੇ ਵੀਹ ਕੁਆਂਟਲ ਨਿਕਲਦੀ ਹੈ, ਸਾਢੇ ਸਤਾਰਾਂ ਸੌ ਦੇ ਕਰੀਬ ਇੱਥੇ ਰੇਟ ਹੈਗਾ ਏ ਤੇ ਤਕਰੀਬਨ ਤਕਰੀਬਨ ਪੈਂਤੀ ਕੁ ਹਜ਼ਾਰ ਰੁਪਇਆ ਜਿਹੜਾ ਪਰ ਏਕੜ ਦੇ ਵਿੱਚੋਂ ਕਣਕ ਦਾ ਨਿਕਲਦਾ ਏ, ਬਣਦਾ ਏ ਤੇ ਉਸ ਦੇ ਵਿੱਚ ਲੇਬਰ ਵੀ ਪੈਂਦੀ ਹੈ। ਹਾਲਾਂਕਿ ਤੂੜੀ ਵੀ ਨਿਕਲਦੀ ਹੈ, ਪਰ ਜਿੰਨੀ ਕੁ ਤੂੜੀ ਨਿਕਲਦੀ ਹੈ ਉਨੀ ਕੁ ਲੇਬਰ ਪੈ ਜਾਂਦੀ ਹੈ। ਇਸ ਕਰਕੇ ਕੁੱਲ ਮਿਲਾ ਕੇ ਜੇ ਦੇਖਿਆ ਜਾਵੇ ਤਾਂ ਕਿਸਾਨਾਂ ਨੂੰ ਇਸ ਦਾ ਫਾਇਦਾ ਹੋ ਸਕਦਾ ਹੈ ਕਿ ਜਿਸ ਤਰੀਕੇ ਦੇ ਨਾਲ ਜੇ ਚਾਲੀ ਹਜ਼ਾਰ ਰੁਪਇਆ ਮਿਲਦਾ ਏ ਤਾਂ ਉਨਾ ਹੀ ਜਿਹੜੀ ਹੈ ਕਣਕ ਦਾ ਜਿਹੜਾ ਝਾੜ ਹੈ ਉਹ ਪੈਂਤੀ ਕੁ ਹਜ਼ਾਰ ਰੁਪਏ ਦਾ ਫਾਇਦਾ ਹੁੰਦਾ ਏ। ਇਸ ਦੇ ਨਾਲ ਹੀ ਇਸ ਦੇ ਵਿੱਚ ਇਹ ਵੀ ਹੈ ਕਿ ਕਈ ਥਾਵਾਂ ਤੇ ਇਹ ਜਿਹੜੀ ਕਣਕ ਵੱਢੀ ਗਈ ਹੈ ਇਹ ਗਊਸ਼ਾਲਾ ਨੂੰ ਭੇਜੀ ਜਾ ਰਹੀ ਹੈ ਜਾਂ ਕਿਤੇ ਕਿਤੇ ਇਸ ਦਾ ਅਚਾਰ ਵੀ ਜਿਹੜਾ ਉਹ ਪਾਇਆ ਜਾ ਰਿਹਾ ਹੈ। ਪਰ ਇਸ ਦੇ ਨਾਲ ਹੀ ਇਹ ਵੀ ਹੈ ਕਿ ਕਣਕ ਤੋਂ ਬਾਅਦ ਇੱਕ ਫਸਲ ਹਜੇ ਕਿਸਾਨ ਹੋਰ ਲੈ ਸਕਦੇ ਨੇ, ਕਿਉਂਕਿ ਜਿਹੜਾ ਝੋਨਾ ਹੈ ਉਹ ਜੂਨ ਜੁਲਾਈ ਦੇ ਵਿੱਚ ਲਾਇਆ ਜਾਣਾ ਹੈ ਤੇ ਉਸ ਤੋਂ ਪਹਿਲਾਂ ਜਿਹੜਾ ਸਮਾਂ ਹੈ ਉਹ ਕਿਸਾਨਾਂ ਕੋਲ ਬਚ ਗਿਆ ਹੈ। ਸੋ ਤੁਸੀਂ ਵੀ ਸੋਚੋ ਕਿ ਜਿਹੜੀ ਹਾਲਾਂਕਿ ਜਿਹੜਾ ਕਣਕ ਹੈ ਇਸ ਦੇ ਵਿੱਚੋਂ ਜਿਹੜੀ ਕਿਸੇ ਦੇ ਅੰਨ ਮੂੰਹ ਦੇ ਵਿੱਚ ਜਾਣਾ ਸੀਗਾ ਉਹ ਜ਼ਰੂਰ ਨੁਕਸਾਨ ਹੋਇਆ ਹੈ, ਪਰ ਇੰਨਾ ਜ਼ਰੂਰ ਹੈ ਕਿ ਕਿਸਾਨਾਂ ਨੂੰ ਆਰਥਿਕ ਤੌਰ ਤੇ ਇਸ ਦਾ ਫਾਇਦਾ ਹੋਇਆ ਹੈ। ਕੈਮਰਾਮੈਨ ਗਗਨ ਦੇ ਨਾਲ ਰਣਵੀਰ ਸਿੰਘ ਰਾਣਾ, ਕਿੱਲੀ ਚਾਹਲਾਂ।
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।